ਭਗਤੂਪੁਰ ਦੇ ਵਿੱਚ ਇਸ ਪਿੱਪਲ ਦੇ ਥੱਲੇ ਬੈਠੇ ਹੋਏ ਮਾਈ ਭਾਈ ਜੋ ਮੰਚ ਵੱਲ ਦੇ ਪਾਸੇ ਬੈਠੇ ਨੇ, ਉਹਨਾਂ ਬਾਰੇ ਵੱਖ-ਵੱਖ ਬੁਲਾਰਿਆਂ ਨੇ ਉਹਨਾਂ ਦਾ ਨਾਮ ਲੈ ਕੇ ਦੱਸ ਦਿੱਤਾ। ਮੈਂ ਤੁਹਾਡਾ ਕੀਮਤੀ ਵਕਤ ਜ਼ਾਇਆ ਨਹੀਂ ਕਰਾਂਗਾ ਕੱਲੇ ਕੱਲੇ ਦਾ ਨਾਮ ਦੁਬਾਰਾ ਦੁਬਾਰਾ ਲੈ ਕੇ। ਅਸੀਂ ਅੱਜ ਐਡਵੋਕੇਟ ਰਣਜੀਤ ਕੁਮਾਰ ਜੀ ਲਈ ਤੁਹਾਡਾ ਅਸ਼ੀਰਵਾਦ ਲੈਣ ਆਏ ਹਾਂ। ਇਹ ਅਸ਼ੀਰਵਾਦ ਜਨਤਾ ਜਨਾਰਦਨ ਨੂੰ ਜਿਹੜੀਆਂ ਵੋਟਾਂ ਦਿੱਤੀਆਂ, ਤੁਹਾਡੀ ਜੇਬ ਦੇ ਵਿੱਚ ਵੋਟ ਪਾਈ ਆ ਬਾਬਾ ਸਾਹਿਬ ਅੰਬੇਡਕਰ ਨੇ, ਬਹੁਤ ਜੱਦੋ-ਜਹਿਦ ਕਰਕੇ ਸਾਨੂੰ ਕਾਂਗਰਸ ਵਾਲੇ ਜਾਂ ਮਹਾਤਮਾ ਗਾਂਧੀ ਦਾ ਸਾਨੂੰ ਢੇਡ ਆਖਦਾ ਸੀ। ਢੇਡ ਦਾ ਮਤਲਬ ਗੁਜਰਾਤੀ ਔਰ ਮਹਾਰਾਸ਼ਟਰ ਭਾਸ਼ਾ ਦੇ ਵਿੱਚ ਪਸ਼ੂ ਹੁੰਦਾ। ਜਦੋਂ ਸੰਵਿਧਾਨ ਬਣ ਰਿਹਾ ਸੀ ਤਾਂ ਬਾਬਾ ਸਾਹਿਬ ਨੂੰ ਬਾਰ-ਬਾਰ ਕਿਹਾ ਜਾ ਰਿਹਾ ਸੀ ਵੀ ਇਹਨਾਂ ਪਸ਼ੂਆਂ ਨੂੰ ਵੋਟ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਫਿਰ ਅਸੀਂ ਸੋਚਦੇ ਇਤਿਹਾਸ ਦੇ ਵਿੱਚ ਵਾਪਸ ਜਾ ਕੇ ਕਿ ਜੇ ਬੱਕਰੀਆਂ ਨੂੰ ਵੋਟ ਦਾ ਅਧਿਕਾਰ ਹੋਵੇ ਤਾਂ ਬੱਕਰੀਆਂ ਸਹੀ ਇਸਤੇਮਾਲ ਕਰ ਸਕਦੀਆਂ? ਉਹ ਤਾਂ ਵੋਟ ਦੀ ਪਰਚੀ ਨੂੰ ਖਾ ਜਾਣਗੀਆਂ। ਜੇ ਮੱਝਾਂ ਨੂੰ ਵੋਟ ਦਾ ਅਧਿਕਾਰ ਹੋਵੇ, ਸਾਂਢਾਂ ਨੂੰ ਵੋਟ ਦਾ ਅਧਿਕਾਰ ਹੋਵੇ, ਤਾਂ ਉਹ ਵੋਟ ਦਾ ਸਹੀ ਇਸਤੇਮਾਲ ਨਹੀਂ ਕਰ ਸਕਦੀਆਂ ਕਿਉਂਕਿ ਪਸ਼ੂ ਆ। ਸਾਨੂੰ ਗਾਂਧੀ ਪਸ਼ੂ ਸੱਦਦਾ ਸੀ ਕਿ ਇਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਮਿਲਣਾ ਚਾਹੀਦਾ ਕਿਉਂਕਿ ਇਹ ਵੀ ਪਸ਼ੂ ਸਮਾਨ ਹੈ। ਤਾਂ ਬਾਬਾ ਸਾਹਿਬ ਅੰਬੇਡਕਰ ਨੇ ਬਹੁਤ ਜੱਦੋ-ਜਹਿਦ ਕੀਤੀ, ਸਾਨੂੰ ਇਨਸਾਨਾਂ ਦੇ ਵਿੱਚ ਲਿਆਂਦਾ। ਉਹਨਾਂ ਨੇ ਗੋਰਿਆਂ ਨੂੰ ਕਨਵਿੰਸ ਕੀਤਾ, ਅੰਗਰੇਜ਼ਾਂ ਨੂੰ ਕਨਵਿੰਸ ਕੀਤਾ, ਕਾਇਲ ਕੀਤਾ ਕਿ ਇਹ ਵੀ ਇਨਸਾਨ ਨੇ, ਜਿਸ ਤਰ੍ਹਾਂ ਤੁਹਾਡੇ ਦੇਸ਼ ਦੇ ਵਿੱਚ ਅਠਾਰਾਂ ਸਾਲ ਤੋਂ ਉੱਪਰ ਦੇ ਹਰ ਬਸ਼ਰ ਨੂੰ ਵੋਟ ਦਾ ਹੱਕ ਹੈ ਤੇ ਇੱਥੇ ਵੀ ਵੋਟ ਦਾ ਹੱਕ ਹੋਣਾ ਚਾਹੀਦਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਚਾਰ ਬੱਚੇ, ਛੋਟੇ ਛੋਟੇ ਬੱਚੇ, ਬਿਨਾਂ ਦਵਾਈ ਤੋਂ, ਬਿਨਾਂ ਕੇਅਰ ਤੋਂ, ਬਿਨਾਂ ਕਿਸੇ ਇੰਤਜ਼ਾਮ ਤੋਂ ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ ਇਸ ਦੁਨੀਆ ਨੂੰ ਤਿਆਗ ਗਏ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਬੱਚਿਆਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਮੂੰਹ ਜ਼ਬਾਨੀ ਚੇਤਾ ਆਉਂਦਾ, ਕਿਉਂਕਿ ਉਹਨਾਂ ਦੇ ਪ੍ਰਚਾਰਕ ਬਹੁਤ ਪ੍ਰਚੰਡ ਨੇ, ਉਹਨਾਂ ਦੇ ਪ੍ਰਚਾਰਕ ਬਹੁਤ ਤੇਜ਼ ਨੇ। ਉਹਨਾਂ ਨੇ ਬੱਚੇ ਬੱਚੇ ਦੇ ਮੂੰਹ ਦੇ ਵਿੱਚ ਇਹ ਗੱਲ ਪਾ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕਿਹੜੇ ਕਿਹੜੇ ਚਾਰ ਲਾਲ ਸੀ, ਜਿਹੜੇ ਦੋ ਨੀਹਾਂ 'ਚ ਚਿਣੇ ਗਏ, ਦੋ ਸ਼ਹੀਦੀਆਂ ਹੋਈਆਂ ਚਮਕੌਰ ਦੀ ਗੜ੍ਹੀ 'ਚ। ਲੇਕਿਨ ਸਾਨੂੰ ਅੱਜ ਵੀ ਲਗਭਗ ਸਾਡੀ ਲੀਡਰਸ਼ਿਪ ਨੂੰ ਵੀ ਨਹੀਂ ਪਤਾ ਵੀ ਉਹ ਚਾਰ ਬੱਚਿਆਂ ਦੇ ਨਾਂ ਕੀ ਸੀ। ਜਦੋਂ ਸਾਨੂੰ ਸੋਹਣੀਆਂ ਸੋਹਣੀਆਂ ਦਰੀਆਂ ਤੇ ਬਾਬਾ ਸਾਹਿਬ ਬਿਠਾਲਣਾ ਚਾਹੁੰਦੇ ਸੀ, ਕੁਰਸੀਆਂ ਤੇ ਬਿਠਾਲਣਾ ਚਾਹੁੰਦੇ ਸੀ, ਤਾਂ ਉਹਨਾਂ ਚਾਰ ਬੱਚਿਆਂ ਦੇ ਨਾਂ ਕੀ ਸੀ ਜਿਹੜੇ ਛੋਟੀ ਉਮਰ 'ਚ ਹੀ ਇਸ ਦੁਨੀਆ ਨੂੰ ਛੱਡ ਗਏ, ਨਹੀਂ ਪਤਾ ਕਈਆਂ ਨੂੰ। ਫਿਰ ਵੀ ਮੈਂ ਯਾਦ ਕਰਾ ਦਿੰਦਾ, ਇੱਕ ਦਾ ਨਾਂ ਸੀ ਰਮੇਸ਼, ਇੱਕ ਦਾ ਨਾਂ ਸੀ ਗੰਗਾਧਰ, ਇੱਕ ਦਾ ਨਾਂ ਸੀ ਇੰਦੂ ਔਰ ਇੱਕ ਦਾ ਨਾਂ ਸੀ ਜਿਹੜਾ ਮੈਂ ਹੁਣ, ਕਿਉਂਕਿ ਮੈਨੂੰ ਪਤਾ ਕਿ ਅਸੀਂ ਭੁੱਲਦੇ ਹਾਂ, ਕਿਉਂਕਿ ਪ੍ਰਚਾਰਕ ਜਿਹੜੇ ਆ, ਸਾਡੇ ਪ੍ਰਚਾਰਕਾਂ ਨੂੰ ਉਹਨਾਂ ਦੇ ਪ੍ਰਚਾਰਕਾਂ ਦੇ ਮੁਕਾਬਲੇ ਸਾਨੂੰ ਨਹੀਂ ਪਤਾ ਹੁੰਦਾ ਵੀ ਉਹਨਾਂ ਦੇ ਨਾਂ ਕੀ ਕੀ ਸੀ। ਚਾਰ ਬੱਚੇ, ਇੱਕ ਲੜਕੀ, ਤਿੰਨ ਲੜਕੇ। ਛੋਟੀਆਂ ਉਮਰਾਂ ਦੇ ਵਿੱਚ ਸਿਰਫ ਇੱਕੋ ਹੀ ਬੱਚਾ ਜੀਂਦਾ ਰਿਹਾ, ਜਸ਼ਵੰਤ ਰਾਓ ਅੰਬੇਡਕਰ, ਜਿਹੜਾ ਲੰਬੀ ਉਮਰ ਭੋਗ ਕੇ ਗਿਆ। ਤੇ ਜਦੋਂ ਅਸੀਂ ਚਾਰ ਬੱਚਿਆਂ ਦੀ ਗੱਲ ਕਰਦੇ ਹਾਂ ਤਾਂ ਫਿਰ ਬਾਬਾ ਸਾਹਿਬ ਅੰਬੇਡਕਰ ਦੀ ਇੱਕ ਕਿਤਾਬ ਜਿਹੜੀ ਉਹ ਪੜ੍ਹਦੇ ਹੁੰਦੇ ਸੀ, ਇਟਾਲੀਅਨ ਬਹੁਤ ਵੱਡਾ ਵਿਚਾਰਕ ਫਿਲਾਸਫਰ ਹੋਇਆ ਮਜ਼ੀਨੀ, ਜੋਸਫ ਮਜ਼ੀਨੀ ਹੋਇਆ, ਉਹਨੇ ਲਿਖਿਆ ਕਿ ਭਾਵੇਂ ਬਹੁਤ ਵੱਡਾ ਵਿਚਾਰਕ ਮਰ ਜਾਏ, ਉਹਦੇ ਵਿਚਾਰ ਜੀਂਦਾ ਰਹਿੰਦੇ ਆ। ਬਾਬਾ ਸਾਹਿਬ ਅੰਬੇਡਕਰ ਨੇ ਆਪਣੀ ਲਾਇਬ੍ਰੇਰੀ ਦੇ ਵਿੱਚ ਉਹ ਕਿਤਾਬ ਰੱਖੀ ਹੋਈ ਸੀ, ਉਹਦੇ ਤੇ ਚੀਟਾ ਮਾਰਿਆ। ਉਹ ਜੋਸਫ ਮਜ਼ੀਨੀ ਇਟਾਲੀਅਨ ਬਹੁਤ ਵੱਡਾ ਲੀਡਰ, ਉਹਦੀ ਲਿਖੀ ਹੋਈ ਕਿਤਾਬ, ਕਿਤਾਬ ਦਾ ਨਾਮ ਦ ਡਿਊਟੀ ਆਫ ਮੈਨ, ਉਹਦੇ ਵਿੱਚ ਉਹਨੇ ਲਿਖਿਆ ਕਿ ਜੇ ਮਹਾਨ ਵਿਅਕਤੀ ਮਰ ਜਾਏ ਭਾਵੇਂ ਉਹਦੇ ਵਿਚਾਰ ਜੀਂਦਾ ਰਹਿੰਦੇ ਆ। ਬਾਬਾ ਸਾਹਿਬ ਅੰਬੇਡਕਰ ਨੇ ਉਹਦੇ ਤੇ ਚੀਟਾ ਮਾਰ ਕੇ ਲਿਖਿਆ, ਜੇਕਰ ਵਿਚਾਰਾਂ ਨੂੰ ਸਹੀ ਪ੍ਰਚਾਰਕ ਨਾ ਮਿਲਣ ਤੇ ਵਿਚਾਰ ਵੀ ਮਰ ਜਾਂਦੇ ਆ। ਤੇ ਇਸ ਤਰ੍ਹਾਂ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਸੀ, ਸਾਡੇ ਲੋਕਾਂ ਨੂੰ ਨਹੀਂ ਪਤਾ ਕਿ ਸਾਨੂੰ ਪਸ਼ੂਆਂ ਤੋਂ ਇਨਸਾਨਾਂ ਦੇ ਵਿੱਚੋਂ ਕਿੱਦਾਂ ਲੈ ਕੇ ਆਏ। ਲੇਕਿਨ ਜਦੋਂ ਅਸੀਂ ਦੇਖਦੇ ਹਾਂ ਤੇ ਇੱਥੇ ਗਾਂਧੀ, ਪੂਰੇ ਭਾਰਤ ਦੇ ਵਿੱਚ ਗਾਂਧੀ ਸੱਚਾ ਹੋ ਗਿਆ, ਬਾਬਾ ਸਾਹਿਬ ਝੂਠੇ ਨਜ਼ਰ ਆਉਂਦੇ। ਕਿਉਂ? ਕਿਉਂਕਿ ਅਜੇ ਤੱਕ ਉਹ ਲੋਕ ਜਿਨ੍ਹਾਂ ਨੂੰ ਗਾਂਧੀ ਢੇਡ ਕਹਿੰਦਾ ਸੀ, ਪਸ਼ੂ ਕਹਿੰਦਾ ਸੀ, ਉਹ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਨਹੀਂ ਸਕਿਆ। ਛੋਟੇ ਛੋਟੇ ਲਾਲਚਾਂ ਦੇ ਵਿੱਚ, ਕਿਉਂਕਿ ਬੱਕ ਜਦੋਂ ਮੱਝ ਨੂੰ ਖਰੀਦ ਕੇ ਲਿਆਉਂਦੇ ਆ ਤੇ ਤੁਹਾਨੂੰ ਪਤਾ ਹੋਣਾ, ਜਦੋਂ ਕਿਸੇ ਹੋਰ ਖੁੰਡੇ ਤੋਂ ਖਰੀਦ ਕੇ ਮੱਝ ਲਿਆਂਦੀ ਹੋਵੇ ਤਾਂ ਮੂਹਰੇ ਇੱਕ ਨਿਆਣੇ ਨੂੰ ਤੋਰ ਦਿੰਦੇ ਆ ਹਰੇ ਪੱਠੇ ਲੈ ਕੇ, ਹਰੇ ਪੱਠਿਆਂ ਦਾ ਪੂਲਾ ਲੈ ਕੇ ਤੋਰ ਦਿੰਦੇ, ਤੇ ਮੱਝ ਲਾਲਚ ਦੇ ਵਿੱਚ ਵੀ ਕਦੀ ਨਾ ਕਦੀ ਇਹ ਪੂਲਾ ਮਿਲੂਗਾ ਹੀ ਮੈਨੂੰ, ਉਹ ਤੁਰੀ ਰਹਿੰਦੀ ਆ ਤੇ ਮੱਝ ਮੇਟੀਆਣੇ ਤੋਂ ਲਿਆ ਕੇ ਤੇ ਇੱਥੇ ਭਗਤੂਪੁਰ ਪਹੁੰਚ ਜਾਂਦੀ, ਨਹੀਂ ਤਾਂ ਉਹਨੂੰ ਆਪਣੇ ਖੁੰਡੇ ਤੇ ਦੌੜ ਜਾਣਾ ਸੀ। ਸੋ ਇਸ ਕਰਕੇ ਸਾਨੂੰ ਵੀ ਛੋਟੇ ਛੋਟੇ ਲਾਲਚ, ਦਾਣੇ, ਦਾਲ, ਦਲੀਆ, ਹਜ਼ਾਰ ਹਜ਼ਾਰ ਰੁਪਇਆ, ਪਤਾ ਨਹੀਂ ਕਿੱਦਾਂ ਦੇ ਨਿੱਕੇ ਨਿੱਕੇ ਲਾਲਚ। ਅਸੀਂ ਛੋਟੇ ਹੁੰਦੇ ਚਿੜੀਆਂ ਫੜਦੇ ਹੁੰਦੇ ਸੀ, ਟੋਕਰਾ ਖੜਾ ਕਰਕੇ ਡੰਡੇ ਦੇ ਨਾਲ ਤੇ ਡੰਡੇ ਨੂੰ ਰੱਸੀ ਬੰਨ੍ਹ ਲੈਣੀ। ਤੁਸੀਂ ਵੀ ਕਰਦੇ ਸੀ? ਕੋਈ ਕਰਦਾ ਸੀ ਏਦਾਂ? ਅਸੀਂ ਬਚਪਨਾ ਗੁਜ਼ਾਰਿਆ ਏਦਾਂ। ਤੇ ਜਦੋਂ ਅਸੀਂ ਚਿੜੀਆਂ ਨੂੰ ਫੜਨਾ ਸੀ ਤੇ ਟੋਕਰੇ ਦੇ ਥੱਲੇ ਜਦੋਂ ਚਿੜੀਆਂ ਐਨ ਨਿਸ਼ਾਨੇ ਤੇ ਆ ਕੇ ਜਦੋਂ ਦਲੀਆ ਚੁਗਣ ਲੱਗ ਪੈਂਦੀਆਂ ਸੀ ਤਾਂ ਅਸੀਂ ਡੰਡਾ ਖਿੱਚ ਦਈਦਾ ਸੀ ਤੇ ਉਹ ਟੋਕਰਾ ਡਿੱਗ ਪੈਂਦਾ ਸੀ ਤੇ ਚਿੜੀਆਂ ਫਸ ਜਾਂਦੀਆਂ ਸੀ। ਕਰਨਾ ਕੀ ਸੀ ਹੁੰਦਾ ਚਿੜੀਆਂ ਦਾ? ਬਸ ਉਹ ਹੱਥ 'ਚ ਫੜਨੀਆਂ, ਕੰਬਦੀਆਂ, ਪਾਣੀ ਪਿਲਾਉਣਾ ਛੱਡ ਦੇਣੀਆਂ। ਇਹੀ ਖੇਲ ਸੀ ਨਾ ਸਰ, ਇਹ ਖੇਲ। ਦੇਖੋ ਕਿੱਦਾਂ ਸਰਕਾਰਾਂ ਸਾਡੇ ਨਾਲ ਖੇਲਣ ਡਈਆਂ, ਦਲੀਆ ਸਿੱਟ ਕੇ, ਦਾਣੇ ਸਿੱਟ ਕੇ, ਵੀ ਪਸ਼ੂ ਆ ਫਸ ਜਾਣਗੇ, ਚਿੜੀਆਂ ਆ ਫਸ ਜਾਣਗੇ। ਅਸੀਂ ਫਸਦੇ ਜਾ ਰਹੇ, ਅਸੀਂ ਬਾਰ-ਬਾਰ ਫਸਦੇ ਜਾ ਰਹੇ। ਅਸੀਂ ਨਹੀਂ ਸੋਚਦੇ ਕਿ ਸਾਡੇ ਮਹਾਪੁਰਸ਼ਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਇਹ ਕਹਿ ਕੇ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਇੱਜ਼ਤ ਦੀ ਰੋਟੀ, ਇੱਜ਼ਤ ਦਾ ਰਹਿਣਾ ਸਹਿਣਾ ਮਿਲੇ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਗੁਰੂ ਗ੍ਰੰਥ ਸਾਹਿਬ ਦੇ ਚੁਹੱਤਰ ਨੰਬਰ ਅੰਗ ਤੇ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ, ਸਭ ਸੁਖਾਲੀ ਬੁੱਠੀਆ ਇਹ ਹੋਆ ਹਲੀਮੀ ਰਾਜ ਜੀਓ। ਜਦੋਂ ਸਾਰੇ ਸੁਖੀ ਹੋ ਜਾਣਗੇ ਉਹਨੂੰ ਅਸੀਂ ਅਸਲੀ ਰਾਜ ਹਲੀਮੀ ਰਾਜ ਕਹਾਂਗੇ। ਸੋ ਇਹ ਕਿੱਦਾਂ ਮਿਲਦਾ? ਇੱਕ ਸਮਾਂ ਸੀ ਜਦੋਂ ਸਿਰ ਵੱਢਣ ਸਿਰ ਵਢਾਉਣ ਨਾਲ ਰਾਜ ਮਿਲਦੇ ਸੀ। ਅੱਜ ਸਿਰ ਵੱਢਣ ਸਿਰ ਵਢਾਉਣ ਦੀ ਨੌਬਤ ਖਤਮ ਕਰ ਦਿੱਤੀ ਬਾਬਾ ਸਾਹਿਬ ਅੰਬੇਡਕਰ ਨੇ। ਉਹਨਾਂ ਨੇ ਕਿਹਾ ਵੀ ਤੁਸੀਂ ਵੋਟਾਂ ਵਾਲੇ ਦਿਨ, ਇਹ ਜ਼ਰੂਰੀ ਨਹੀਂ ਕਿ ਹਰ ਵਾਰੀ ਪਹਿਲੀ ਜੂਨ ਨੂੰ ਹੀ ਹੋਣੀ ਹੈ, ਇਸ ਵਾਰ ਪਹਿਲੀ ਜੂਨ ਨੂੰ ਆ, ਪਿਛਲੀ ਵਾਰ ਕਿਸੇ ਹੋਰ ਡੇਟ ਨੂੰ ਸੀ, ਅਗਲੀ ਵਾਰ ਕਿਸੇ ਹੋਰ ਡੇਟ ਨੂੰ ਹੋਣਗੀਆਂ, ਐਤਕੀ ਪਹਿਲੀ ਜੂਨ ਨੂੰ ਅਸੀਂ ਆਪਣਾ ਸਿਰ ਦਾ ਇਸਤੇਮਾਲ ਕਰ ਲਈਏ। ਉਹਨਾਂ ਦੇ ਛੋਟੇ-ਛੋਟੇ ਲਾਲਚਾਂ ਦੇ ਵਿੱਚੋਂ ਨਿਕਲ ਕੇ ਅਸੀਂ ਜੇ ਪਿਛਲੇ ਮੌਕੇ ਗਵਾ ਲਏ ਸੀ ਤਾਂ ਆਹ ਮੌਕਾ ਜਾਣ ਨਾ ਦਈਏ। ਇਹ ਮੌਕਾ ਜਿਹੜਾ ਹੈ, ਇਹ ਸਾਡੇ ਕੋਲ ਇੰਨਾ ਵਧੀਆ ਮੌਕਾ ਮਿਲਿਆ ਕਿ ਸਾਡੇ ਕੋਲ ਰਣਜੀਤ ਕੁਮਾਰ ਵਰਗਾ ਇੱਕ ਬਹੁਤ ਬਾਕਾਬਲ ਐਡਵੋਕੇਟ, ਜਿਸ ਤਰ੍ਹਾਂ ਸਾਡੇ ਭਗਵਾਨ ਦਾਸ ਸਿੱਧੂ ਠੇਕੇਦਾਰ ਜੀ ਦੱਸ ਕੇ ਗਏ ਕਿ ਜਦ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਵਕੀਲਾਂ ਨੇ, ਆਲਮ ਫਾਜ਼ਲ ਵਕੀਲ ਜਿਨ੍ਹਾਂ ਨੇ ਇਹਨਾਂ ਨੂੰ ਆਪਣਾ ਦੂਜੀ ਵਾਰੀ ਪ੍ਰਧਾਨ ਬਣਾ ਲਿਆ, ਹੁਣ ਵੀ ਪ੍ਰਧਾਨ ਨੇ, ਤੇ ਜੇ ਐਨੇ ਆਲਮ ਫਾਜ਼ਲ ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਕੀਲ ਇਹਨਾਂ ਨੂੰ ਆਪਣਾ ਪ੍ਰਧਾਨ ਮੰਨ ਸਕਦੇ ਆ, ਤੇ ਕਿਆ ਸਾਡਾ ਫਰਜ਼ ਨਹੀਂ ਬਣਦਾ ਕਿ ਸਾਡੇ ਇਸ ਬੱਚੇ ਨੂੰ ਅਸ਼ੀਰਵਾਦ ਦੇ ਕੇ ਤੁਸੀਂ ਇਹਨਾਂ ਨੂੰ ਲੋਕ ਸਭਾ ਦਾ ਮੈਂਬਰ ਬਣਾ ਦਿਓ?
ਤੁਸੀਂ ਨੇੜੇ ਲਾਗੇ ਪਿੰਡਾਂ ਤੋਂ ਵੀ ਆਏ ਹੋਵੋਗੇ, ਤੁਸੀਂ ਇਹ ਗੱਲ ਫੈਲਾਉਣੀ ਹੈ। ਆ ਸਾਡੀਆਂ ਬੀਬੀਆਂ ਭੈਣਾਂ, ਸਾਡੀਆਂ ਮਾਤਾਵਾਂ ਦੂਜੇ ਪਿੰਡਾਂ ਤੋਂ ਆਈਆਂ ਹੋਈਆਂ, ਇਹਨਾਂ ਦੇ ਮਾਇਕੇ ਹੈ ਕਿਤੇ, ਇਹਨਾਂ ਦੀਆਂ ਭੈਣਾਂ ਕਿਤੇ ਆ, ਤੁਹਾਡੇ ਕਿਤੇ ਆ, ਤੁਹਾਡੇ ਭਰਾ ਕਿਤੇ ਵਿਆਹੇ ਹੋ ਆ। ਤੁਸੀਂ ਉਹਨਾਂ ਸਾਰਿਆਂ ਨੂੰ ਸੁਨੇਹੇ ਲਾ ਸਕਦੇ ਹੋ, ਮੌਕਾ ਨਾ ਗਵਾਓ। ਗੁਰਬਾਣੀ ਕਹਿੰਦੀ ਵਕਤ ਵਿਚਾਰੇ ਸੋ ਬੰਦਾ ਹੋਏ। ਜਿਹੜਾ ਵਕਤ ਨੂੰ ਸਾਂਭ ਜਾਏ ਬੰਦਾ ਉਹੀ ਹੀ ਹੁੰਦਾ, ਨਹੀਂ ਤਾਂ ਬਾਕੀ ਤਾਂ ਫਿਰ ਗਾਂਧੀ ਦੇ ਕਹਿਣ ਵਾਂਗੂ ਢੇਡ ਹੀ ਗਿਣੇ ਜਾਂਦੇ ਆ। ਸੋ ਆਓ ਅਸੀਂ ਬੰਦੇ ਬਣੀਏ, ਵਕਤ ਵਿਚਾਰੀਏ, ਵਕਤ ਨੂੰ ਸਾਂਭੀਏ। ਆਪਣੇ ਆਲੇ ਦੁਆਲੇ ਜਿੰਨੇ ਵੀ ਰਿਸ਼ਤੇਦਾਰ, ਮਿੱਤਰ, ਚਾਰਾ, ਦੂਜੀਆਂ ਬਰਾਦਰੀਆਂ ਵਾਲੇ ਵੀ, ਅਸੀਂ ਕੋਈ ਸਿਰਫ ਆ ਧਰਮੀ ਦੀ ਵੋਟਾਂ ਨਹੀਂ ਮੰਗਣ ਆਏ। ਅਸੀਂ ਕਹਿੰਦੇ ਜਿੰਨੇ ਵੀ ਦੁਖੀ ਆ, ਬਹੁਜਨ ਦਾ ਮਤਲਬ ਦੁਖੀ ਲੋਕਾਂ ਦਾ ਇਕੱਠ, ਬਹੁਜਨ ਇਕੱਠੇ ਹੋ ਜਾਓ। ਬਹੁਜਨ ਦੇ ਵਿੱਚ ਸਾਰੀਆਂ ਬਰਾਦਰੀਆਂ ਆਉਂਦੀਆਂ, ਉਹ ਸਾਰੇ ਦੁਖੀ ਲੋਕ ਜੇ ਇਕੱਠੇ ਹੋ ਜਾਣ ਤਾਂ ਇਸ ਦੇਸ਼ ਦੇ ਵਿੱਚ ਰਾਜ ਪਲਟਾ ਹੋ ਸਕਦਾ। ਸਾਡਾ ਇਹ ਛੋਟਾ ਵੀਰ ਲੋਕ ਸਭਾ ਦੇ ਵਿੱਚ ਜਾ ਕੇ ਤੁਹਾਡੀ ਨੁਮਾਇੰਦਗੀ ਕਰ ਸਕਦਾ। ਔਰ ਜਿਹੜੇ ਨੁਮਾਇੰਦੇ ਹੁਣ ਤੱਕ ਰਹੇ ਆ, ਉਹਨਾਂ ਨੇ ਤਾਂ ਉਹਨਾਂ ਦਾ ਤਾਂ ਮੂੰਹ ਵੀ ਸੁੱਚਾ ਹੀ ਆ, ਸ਼ਾਇਦ ਤੁਹਾਨੂੰ ਪਤਾ ਹੋਵੇ, ਮੂੰਹ ਸੁੱਚਾ ਹੀ ਆ ਉਹਨਾਂ ਦਾ। ਪੰਜ ਸਾਲ ਰਹਿ ਕੇ ਗਿਆ ਜਿਹੜਾ ਇੱਥੋਂ ਐਮਪੀ, ਸੁੱਚੇ ਮੂੰਹ ਵਾਪਸ ਆ ਗਿਆ, ਇੱਕ ਸ਼ਬਦ ਨਹੀਂ ਬੋਲਿਆ ਲੋਕ ਸਭਾ 'ਚ, ਇੱਕ ਸ਼ਬਦ ਨਹੀਂ ਬੋਲਿਆ ਹੁਸ਼ਿਆਰਪੁਰ ਬਾਰੇ। ਔਰ ਹੁਣ ਆਪਣੀ ਜਨਾਨੀ ਸੁੱਚੇ ਮੂੰਹ ਖੜੀ ਕਰ ਦਿੱਤੀ ਵੀ ਇਹਨੂੰ ਵੀ ਹੁਣ ਸੁੱਚੀ ਰੱਖਣਾ ਸੀ। ਦੇਖੋ ਇਹ ਇਹ ਇਸ ਕੰਮ ਲਈ ਐਮਪੀ ਬਣਦੇ, ਇਹ ਤਾਂ ਇਹਨਾਂ ਦੇ ਦੁੱਖਾਂ ਦਰਦਾਂ ਨੂੰ ਸਮਝ ਕੇ ਉਹਨਾਂ ਦਾ ਨਿਵਾਰਨ ਕਰਨ ਲਈ ਐਮਪੀ ਬਣਦਾ। ਇਹ ਸਾਡਾ ਉਹ ਵੀਰ ਹੈ ਜਿਹੜਾ ਇਹ ਕੰਮ ਕਰ ਸਕਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਬਹੁਤ ਵਧੀਆ ਭਗਵਾਨ ਸਿੰਘ ਚੌਹਾਨ ਜੀ, ਜਿਹੜੇ ਵਿਦੇਸ਼ ਚੋਂ ਆ ਕੇ ਐਡਵੋਕੇਟ ਰਣਜੀਤ ਸਿੰਘ ਦੀ ਸਪੋਰਟ ਕਰਦੇ ਆ, ਅਸੀਂ ਇਹਨਾਂ ਦਾ ਕਾਫੀ ਧੰਨਵਾਦ ਕਰਦੇ ਆ।